ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਸੁਣਾਓ ਫਿਰ, ਕਿਵੇਂ ਆ ਸਾਰੇ? ਉਮੀਦ ਆ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹੋਰ ਸੁਣਾਓ ਫਿਰ, ਕਿਵੇਂ ਚੱਲਦੀ ਆ ਠੰਡ? ਬੁਰਾ ਹਾਲ ਕਰ ਰੱਖਿਆ। ਆਹ ਦੇਖ ਇੱਧਰ ਕਿਵੇਂ ਖੜ੍ਹੀ ਦੇਖਦੀ ਆ। ਇਹਦੀ ਡਿਊਟੀ ਪਹਿਰੇ ਦੀ ਹੁੰਦੀ ਹੈ, ਇਹ ਬਹਿੰਦੀ ਬਹੁਤ ਘੱਟ ਆ ਇਹ ਪਤੰਦਰ ਦੀ। ਆਲੇ ਦੁਆਲਾ ਐਨ ਤੁੰਨਿਆ ਪਿਆ ਵਾ, ਜਮਾਂ ਬੰਦ ਕੀਤਾ ਪਿਆ। ਹੋਰ ਸੁਣਾਓ ਫਿਰ। ਤੇ ਕੱਲ੍ਹ ਦਾ ਦਿਨ ਫੇਰ ਗੈਪ ਪੈ ਗਿਆ ਵੀਡੀਓ 'ਚ, ਤੇ ਭਰਾ ਅੱਜ ਫੇਰ ਬਣਾ ਦਿੰਦੇ ਆ, ਟਾਈਮ ਲੱਗ ਗਿਆ। ਤੇ ਨਾਲ ਦੀ ਨਾਲ ਆਪਾਂ ਕਮੈਂਟ ਪੜ੍ਹ ਦਿੰਦੇ ਆ। ਟਾਈਮ 8:15 ਦਾ ਹੋ ਗਿਆ ਤੇ 7:45 ਆਪਾਂ ਵਿਹਲੇ ਹੋ ਜਾਈਦਾ ਦੁੱਧ ਦੁੱਧ ਪਾ ਕੇ। ਤੇ ਹੁਣ ਮੈਂ ਕਿਹਾ ਚੱਲ ਅੱਜ ਬਣਾ ਦਿੰਦੇ ਆ ਵੀਡੀਓ ਤੇ ਦਿਖਾਉਂਦੇ ਆ ਫਿਰ ਤੁਹਾਨੂੰ ਕੀ ਕਰਦੀਆਂ ਨੇ। ਇਹ ਮੈਡਮ ਖੜ੍ਹੀ ਹੋਈ ਰਹਿੰਦੀ ਹੈ ਜਦੋਂ ਦੇਖੋ। ਪਾਣੀ ਹੁਣ ਇਹਦੇ ਮੂਹਰੇ ਤਾਂ ਲੋੜ ਨਹੀਂ ਹੁੰਦੀ, ਇਹਨਾਂ ਮੂਹਰੇ ਦੋਨਾਂ ਮੂਹਰੇ ਪਾਉਣਾ ਪੈ ਜਾਂਦਾ। ਆਹ ਸਵੇਰ ਦਾ ਹੀ ਪਾਇਆ ਹੋਇਆ ਜਿਹੜਾ ਆਪਾਂ ਸਵੇਰੇ ਸਵੇਰੇ ਪੱਠਿਆਂ ਦੇ ਨਾਲ ਪਾ ਦਿੰਦੇ ਆ। ਤੇ ਬਾਕੀ ਦੇਖ ਲਓ, ਐਨ ਸਾਫ਼ ਸਫਾਈਆ ਕਰਕੇ ਆਰਾਮ ਨਾਲ ਬੈਠੀਆਂ ਹੁੰਦੀਆਂ ਨੇ। ਇਹਨਾਂ 'ਚ ਇੰਨੀ ਗਰਮੈਸ਼ ਆ ਯਾਰ, ਦੇਖ ਲਓ ਆਹ ਜਗ੍ਹਾ ਸੁੱਕ ਜਾਂਦੀ ਆ ਉਹਦੇ। ਜਿੱਥੋਂ ਵੀ ਬਹਿ ਕੇ ਗਾਂ ਉੱਠਦੀ ਆ, ਦੇਖ ਲਓ ਕਿੰਨੀ ਗਰਮੈਸ਼ ਹੁੰਦੀ ਆ, ਹੈ ਨਾ। ਬਾਕੀ ਹੁਣ ਐਨ ਲੇਟੀਆਂ ਪਈਆਂ ਨੇ, ਦੇਖ ਲਓ। ਟਾਈਮ ਨਾਲ ਵਿਹਲਾ ਕਰਕੇ ਡੰਗਰ ਬਿਠਾਇਆ ਹੋਵੇ ਨਾ, ਫਿਰ ਆਰਾਮ ਨਾਲ ਗਾਲੀ ਪੈ ਜਾਂਦੀਆਂ ਨੇ। ਉਹ ਕਹਿੰਦੇ ਹੁੰਦੇ ਨਾ ਵੀ ਜਦੋਂ ਗਾਲੀ ਪੈ ਗਿਆ ਪਸ਼ੂ, ਬਸ ਆਪਣੀ ਦਿਹਾੜੀ ਚਾਲੂ ਆ, ਬਸ ਉਹ ਚੀਜ਼ ਆ। ਤੇ ਉਦੋਂ ਪੈਸੇ ਬਣਨੇ ਸਟਾਰਟ ਹੋ ਜਾਂਦੇ ਆ, ਜਿਹੜੀ ਆਪਣੀ ਦਿਹਾੜੀ ਆ। ਕਾਲੀ ਦੁੱਧ ਲਾਹੁਣ ਲੱਗ ਗਈ ਆ ਜੀ। ਇਹਦੇ ਬਸ ਮੈਨੂੰ ਲੱਗਦਾ 6, 7 ਜਾਂ 8 ਦਿਨ ਰਹਿ ਗਏ ਹੋਣੇ ਸ਼ਾਇਦ ਮੈਨੂੰ ਲੱਗਦਾ। ਆਹ ਦੁੱਧ ਲਾਹੁਣ ਲੱਗ ਗਈ, ਬਹੁਤ ਸੋਹਣਾ ਜਾਣੀ ਕਿ ਇਹਨੇ ਭਰਿਆ ਵਾ ਲੇਵਾ। ਜੇ ਖੜ੍ਹੀ ਹੁੰਦੀ ਤਾਂ ਦਿਖਾਉਂਦਾ ਤੁਹਾਨੂੰ ਪੂਰਾ, ਐਨ ਚਿੱਬ ਕੱਢੀ ਜਾਂਦੀ ਆ, ਬਸ ਰਾਤ ਤੋਂ ਰਾਤ ਬਦਲੀ ਜਾਂਦੀ ਆ ਦਿਨ ਡੇ ਬਾਏ ਡੇ। ਤੇ ਬਾਕੀ ਆਹ ਬੈਠੀ ਆ ਆਪਦਾ ਕੱਢ ਕੇ। ਇਹ ਐਡੀ ਆ, ਮੈਂ ਵਿੱਚੋਂ ਫੀਡ ਫੀਡ ਖਾ ਜਾਂਦੀ ਆ, ਤੂੜੀ ਫਿਰ ਬਾਅਦ ਚੋਂ ਖਾਂਦੀ ਰਹਿੰਦੀ ਆ, ਫਿਰ ਰੌਲਾ ਪਾਉਂਦੀ ਰਹਿੰਦੀ ਆ। ਸੋਹਣੀ ਬਹੁਤ ਆ ਇਹ। ਦੇਖਦੇ ਆ ਕਾਲੀ ਕੀ ਦਿੰਦੀ ਆ ਐਤਕੀਂ। ਹੁਣ ਤੁਸੀਂ ਇਹ ਹਿਸਾਬ ਲਾ ਲਓ, ਮੇਰੇ ਕੋਲੇ ਸਟਰਾ ਪਏ ਨੇ, 7-8 ਸਟਰਾ ਪਏ ਨੇ, ਮੈਨੂੰ ਲੱਗਦਾ ਵੱਧ ਹੀ ਹੋਣੇ ਆ। ਜੇ ਆਪਾਂ ਕੁਛ ਆਪਾਂ ਝੂਠ ਤਫਾਨ ਬੋਲਣਾ ਹੁੰਦਾ ਨਾ, ਵੀ ਆਪਾਂ ਵੱਛੀ ਵੇਚਣੀ ਹੁੰਦੀ ਹੈ ਨਾ ਕਾਲੀ ਦੀ, ਜਿਵੇਂ ਆਪਾਂ ਪਹਿਲਾਂ ਦੋ ਦਿੱਤੀਆਂ ਨੇ, ਤੁਸੀਂ ਕਿਹੜਾ ਯਾਰ ਮੇਰੇ ਸਿਰ 'ਤੇ ਖੜ੍ਹੇ ਹੋ, ਆਪਾਂ ਝੂਠ ਬੋਲ ਕੇ ਕਹਿ ਦਿੰਦੇ ਜੀ ਕਾਲੀ ਦੇ ਤਾਂ ਸਟਾਈਕਰ ਦਾ ਲੱਗਿਆ, ਸਟਾਈਕਰ ਵੀ ਪਿਆ ਮੇਰੇ ਕੋਲੇ, ਹੰਟਰ ਦੇ ਦੋ ਸਟਰਾ ਪਏ ਨੇ।
ਆਪਾਂ ਕਹਿੰਦੇ ਹੰਟਰ ਦਾ ਲੱਗਿਆ ਜੀ, ਪਰ ਭਰਾਵਾ ਜਿਹੜਾ ਲੱਗਿਆ ਲੱਗਿਆ, ਸਰਕਾਰੀ ਵਾਲਾ ਬਾਈ ਆਇਆ ਸੀ ਆਪਣੇ ਪਿੰਡੋਂ ਤੇ ਉਹਨੇ ਲਾਇਆ ਸੀ। ਉਹਨੇ ਇੰਨਾ ਜ਼ਰੂਰ ਕਿਹਾ ਸੀਗਾ ਵੀ 14,000 ਪਲੱਸ ਆ ਇਹ, ਤੇ ਊਂ ਸੋਹਣਾ ਵਾ ਸੀਮਨ, ਕਹਿੰਦਾ ਮੇਰੇ ਕੋਲੇ ਸਾਰਿਆਂ ਨਾਲੋਂ ਟੌਪ ਦਾ ਇਹ ਪਿਆ ਵਾ। ਤੇ ਉਹਦਾ ਰਿਕਾਰਡ ਤਾਂ ਨਹੀਂ ਮੈਨੂੰ ਲੱਭਿਆ, ਕਿਉਂਕਿ ਰਿਕਾਰਡ ਲੱਭਿਆ ਵੀ ਆ ਤੇ ਉਹਦੇ 'ਚ ਯਾਨੀ ਕਿ ਉਹਦਾ ਪ੍ਰੋਪਰ ਨਹੀਂ ਦੱਸਿਆ ਹੋਇਆ। ਨੰਬਰ ਜ਼ਰੂਰ ਆ ਗਿਆ ਜਿਹੜਾ ਸਟਰਾ 'ਤੇ ਲਿਖਿਆ ਹੋਇਆ, ਉਹ ਮੈਂ ਚਾਹੇ ਕਹੂੰ ਤਾਂ ਮੈਂ ਸਕਰੀਨਸ਼ਾਟ ਪਾ ਦੂੰਗਾ। ਤੇ ਪਰ ਐਂ ਆ ਵੀ ਆਪਾਂ ਬਾਈ ਆਪਣੇ ਤੋਂ ਝੂਠ ਨਹੀਂ ਬੋਲ ਹੁੰਦਾ, ਜਿਹੜਾ ਲੱਗਿਆ ਤਾਂ ਲੱਗਿਆ, ਐਂ ਨਹੀਂ ਕਹਿਣਾ ਹੈਗਾ ਵੀ ਆਪਣੇ ਕੋਲੇ ਸਟਰਾ 20 ਪਏ ਨੇ, ਪ੍ਰੀਤ ਦਾ ਪਿਆ ਵਾ, ਮੈਂ ਉਹ ਕਹਿ ਦਿੰਦਾ ਪ੍ਰੀਤ ਲੱਗਿਆ ਹੋਇਆ ਹੈ ਨਾ। ਪਹਿਲੀਆਂ ਜਦੋਂ ਲਵਾਏ ਸੀਗੇ ਉਹ ਰਿਪੀਟ ਮਾਰੀਆਂ ਹੋਈਆਂ, ਕਈ ਵਾਰੀ ਇੱਕ ਅੱਧੀ ਰਿਪੀਟ ਕਰ ਜਾਂਦੀ ਸੀ, ਉਹਦਾ ਸਟਰਾ ਵੀ ਵਿੱਚ ਹੀ ਪਿਆ ਹੁੰਦਾ ਜਮੈਟਰੀ ਜੀ ਦੇ, ਤੇ ਉਹ ਜਮੈਟਰੀ ਜੀ ਲਾਈ ਹੋਈ ਹੈ ਜਿਹੜੀ ਜਵਾਕਾਂ ਵਾਲੀ ਹੁੰਦੀ ਆ, ਤੁਹਾਨੂੰ ਦਿਖਾਈ ਸੀ ਪਹਿਲਾਂ। ਤੇ ਹੁਣ ਇੱਕ ਬਾਈ ਦਾ ਕੱਲ੍ਹ ਕਮੈਂਟ ਆਇਆ, ਪਤਾ ਨਹੀਂ ਪਿਛਲੀ ਵੀਡੀਓ 'ਤੇ ਆਇਆ, ਵੀ ਤੁਸੀਂ ਤਾਂ ਕਹਿੰਦੇ ਜੀ ਆਹ ਗਾਂ ਗੱਭਣ ਆ। ਉਹ ਭਰਾਵਾ ਮੈਂ ਗੱਭਣ ਆਪਦੇ ਹਿਸਾਬ ਨਾਲ ਕਿਹਾ ਸੀ ਵੀ ਮੈਂ ਸਟਰਾ ਲਵਾ ਤਾ ਇਹਦੇ, ਟੀਕਾ ਲਵਾ ਤਾ, ਵੀ ਮੇਰੇ ਹਿਸਾਬ ਨਾਲ ਤਾਂ ਇਹ ਐਤਕੀ ਇਹਨੇ ਕੁਛ ਦਿੱਤਾ ਨਹੀਂ ਵੀ ਗੱਭਣ ਆ। ਪਰ ਇਹ ਫੇਰ ਵੀ ਬਾਈ ਬੋਲ ਪਈ ਸੀਗੀ, ਕਿਉਂਕਿ ਇਹਦਾ ਬਾਈ ਆ ਉਦੋਂ ਨੇੜੇ ਹੀ ਸੀਗਾ, ਬੋਲਣ ਦੇ ਨੇੜੇ ਹੀ ਸੀਗੀ। ਠੀਕ ਹੈ ਨਾ? ਆਪਾਂ ਕਾਹਤੋਂ ਝੂਠ ਬੋਲਣਾ ਯਾਰ ਵੀ ਇਹ ਗੱਭਣ ਆ ਜਾਂ ਨਹੀਂ। ਜੇ ਗੱਭਣ ਹੋਵੇ ਤਾਂ ਫੇਰ ਵੀ ਤਾਂ ਸੂੰਦੀ ਵੀ ਤਾਂ ਪਸ਼ੂ ਦਿਖਦਾ ਹੀ ਆ ਪਸ਼ੂ। ਹੁਣ ਜੇ ਇਹਨੇ ਰਿਪੀਟ ਕੀਤਾ ਤਾਂ ਆਪਾਂ ਰਿਪੀਟ ਹੀ ਦੱਸਾਂਗੇ ਭਰਾ। ਗੱਭਣ ਮੈਂ ਕਿਹਾ ਜ਼ਰੂਰ ਹੋਊਗਾ, ਮੈਂ ਐਂ ਕਿਹਾ ਸੀਗਾ ਵੀ ਮੇਰੇ ਹਿਸਾਬ ਨਾਲ ਇਹ ਰਹਿ ਗਈ ਆ, ਕਿਉਂਕਿ ਇਹਨੇ ਮੋਟਾ ਜਾਲਾ ਦੇਤਾ ਟੀਕਾ ਲਵਾਉਣ ਤੋਂ ਬਾਅਦ, ਤੇ ਵੀ ਮੈਨੂੰ ਲੱਗਦਾ ਇਹ ਰਹਿ ਗਈ ਆ, ਮੈਂ ਐਂ ਕਿਹਾ ਸੀ ਵੀਡੀਓ 'ਚ ਭਰਾ। ਤੇ ਇਹਦੇ ਉਦੋਂ ਪ੍ਰੀਤ ਲਵਾਇਆ ਸੀ ਆਪਾਂ, ਪ੍ਰੀਤ ਨਾਲੋਂ ਪਹਿਲਾਂ ਐਰਸ਼ਾਇਰ ਲਵਾਇਆ ਸੀ ਸ਼ਾਇਦ, ਹਾਂ ਐਰਸ਼ਾਇਰ ਦਾ ਵੀ ਪਿਆ ਵਾ, ਦੋ ਸਟਰਾ ਉਹਦੇ ਵੀ ਪਏ ਨੇ। ਤੇ ਪਰ ਭਰਾ ਜਿਹੜਾ ਹੈਗਾ ਹੈਗਾ ਹੁਣ 21 ਤੋਂ 80 ਦੀ ਆ ਸੈਗ ਦੀ, ਆਪਣੇ ਕੋਲ ਇਹਦਾ ਰਿਕਾਰਡ ਹੈਗਾ ਤਾਂ ਬਸ ਹੈਗਾ, ਜਿਹੜਾ ਨਹੀਂ ਹੈਗਾ ਆਪਾਂ ਸਿੱਧਾ ਕਹਾਂਗੇ ਭਰਾ ਹੈ ਨਹੀਂ ਗਾ। ਇਹਦਾ ਸਟਰਾ ਜ਼ਰੂਰ ਪਿਆ ਵਾ ਸਰਕਾਰੀ ਸੀਮਨ ਦਾ, ਤੇ ਯਾਨੀ ਕਿ ਮੈਨੂੰ ਇਹ ਨਹੀਂ ਲੱਭਿਆ ਹੈਗਾ ਨੈੱਟ 'ਤੇ ਵੀ ਉਹਦਾ ਹਿਸਾਬ ਕਿਤਾਬ ਜਾਂ ਪ੍ਰੋਪਰ ਡਿਟੇਲ ਨਹੀਂ ਆਈ ਹੈਗੀ, ਬੁੱਲ ਦੀ ਫੋਟੋ ਫੂਟੋ ਵਗੈਰਾ, ਇਹ ਚੱਕਰ ਆ। ਉਹ ਸੀਰੀਜ਼ ਆਈ ਹੋਈ ਆ, ਸੀਰੀਜ਼ ਦੇ ਵਿੱਚ ਦੱਸਿਆ ਜ਼ਰੂਰ ਹੋਇਆ ਵਾ ਵੀ ਕਿੰਨੇ ਨੰਬਰ ਆ ਉਹ, ਇਹ ਚੱਕਰ ਆ ਭਰਾ। ਬਾਕੀ ਹੁਣ ਦੇਖਦੇ ਆ ਸਰਕਾਰੀ ਸੀਮਨ ਕਿਹੋ ਜਿਹਾ ਆਉਂਦਾ। ਊਂ ਲਾਉਣ ਬਹੁਤ ਸੋਹਣਾ ਲੱਗ ਗਈ ਆ ਇਹ, ਬਹੁਤ ਵਧੀਆ ਲਾਉਣ ਲੱਗੀ ਆ। ਟਰਾਂਜੈਕਸ਼ਨ ਚੱਲਦੀ ਆ ਇਹਦੀ, ਦੋ ਗੱਟੇ ਪੈ ਗਏ ਇਹਨੂੰ ਐਤਕੀ ਟਰਾਂਜੈਕਸ਼ਨ ਦੇ। ਮੈਂ ਮੰਗਾਇਆ ਪਹਿਲਾਂ ਹੀਫਰ ਡਰਾਈ ਸੀਗਾ, ਉਹਨਾਂ ਨੇ ਟਰਾਂਜੈਕਸ਼ਨ ਭੇਜਤੀ ਤੇ ਮੈਂ ਉਹ ਵੀ ਚੱਕਤੀ। ਹੁਣ ਤਾਂ ਪੈਣੀ ਹੋਈ ਸੀਗੀ ਨੇੜੇ ਆ ਕੇ। ਬਾਕੀ ਇੰਦਰਜੀਤ ਸਿੱਧੂ ਬਾਈ ਨੇ ਪੁੱਛਿਆ ਵੀ ਕਾਲੀ ਗਾਂ ਦਾ ਸੂਆ ਕਿੰਨਵਾਂ। ਵੀਰੇ ਚੌਥਾ ਸੂਆ ਸੂਣੀ ਹੈ ਜੀ ਇਹ। ਪਹਿਲਾ ਦਵਿੰਦਰ ਬਾਈ ਕੋਲੇ ਸੂਈ ਸੀਗੀ ਤੇ ਆਪਾਂ ਸੂਣ ਤੋਂ ਬਾਅਦ ਯਾਨੀ ਕਿ 6 ਕੁ ਮਹੀਨੇ ਉਹਨੇ ਚੋਈ ਸੀ, 4-5 ਮਹੀਨੇ ਗੱਭਣ ਸੀਗੀ, 3.5 ਮਹੀਨੇ ਦੀ ਉਦੋਂ ਆਪਾਂ ਲੈ ਆਂਦੀ ਸੀ। ਆਪਣੇ ਕੋਲੇ ਪਹਿਲਾ ਸੂਆ ਸੂਈ, ਦੂਜੇ ਸੂਏ ਹੰਟਰ ਦੀ ਵੱਛੀ ਦਿੱਤੀ। ਪਹਿਲੇ ਸੂਏ ਇਹਨੇ ਦਿੱਤੀ ਸੀਗੀ 40 1, ਨਾ ਨਾ, 40 1 28, ਨਾ 40 1 28 ਸ਼ਾਇਦ ਮੈਨੂੰ ਲੱਗਦਾ। ਬਾਈ ਕੋਲੇ ਵੱਛੀ ਇਹਦੀ ਚਿਤਰੀ ਵੱਛੀ ਆਈ ਸੀ, ਬਹੁਤ ਸੋਹਣੀ, ਜਮਾਂ ਚਿੱਟੀ ਤੇ ਵਿੱਚ ਬਿੰਦੀਆਂ ਕਾਲੀਆਂ, ਬਹੁਤ ਪਿਓਰ 'ਚ ਵੱਛੀ ਸੀ। ਉਹ ਆਪਾਂ ਬਾਈ ਨੂੰ ਦੇ ਦਿੱਤੀ ਸੀ ਦਵਿੰਦਰ ਨੂੰ। ਉਹਦੇ ਕੋਲੇ ਹੁਣ ਕਾਫੀ ਹੋ ਗਈ ਆ ਉਹ, ਆਸ ਲੱਗਣ ਦੇ ਗੇੜ ਹੀ ਆ, ਮੇਰੇ ਲੱਗਦਾ ਲੱਖਣੀ ਲੱਗ ਵੀ ਗਈ ਆ ਉਹ। ਤੇ ਤੀਜਾ ਸੂਆ ਇਹਨੇ ਹੰਟਰ ਦੀ ਵੱਛੀ ਦਿੱਤੀ ਆਪਣੇ ਕੋਲੇ, ਤੇ ਆਹ ਹੁਣ ਚੌਥਾ ਸੂਣੀ ਹੈ ਜੀ ਇਹ।
ਬਰਿੰਦਰ ਸਿੱਧੂ ਵੀਰ ਜੀ, ਇੱਕ ਵੀਡੀਓ ਤੁਸੀਂ ਆਹ ਦੇ ਬਾਈ ਦਾ ਕਮੈਂਟ ਆ ਗਿਆ, ਕਹਿੰਦਾ ਪ੍ਰੈਗਨੈਂਟ ਆ ਇਹ। ਮੈਂ ਭਰਾਵਾ ਪਹਿਲਾਂ ਜਵਾਬ ਦੇ ਤਾ ਇਹਦਾ, ਹਨਾ। ਤੇ ਸੰਧੂ ਡੇਅਰੀ ਫਾਰਮ ਤੋਂ ਬਾਈ ਕਹਿੰਦਾ ਵੀ ਵੀਰ ਜੀ, B5 ਦੇ ਟੀਕੇ ਗਾਂ ਦੇ ਕਿੰਨੇ ਲੱਗਣੇ ਚਾਹੀਦੇ ਆ ਸੂਣ ਤੋਂ ਪਹਿਲਾਂ? ਭਰਾ ਚਾਰ ਲੈ ਆਵੇ, ਆਪਦੀ ਜੇਬ ਚੱਲਦੀ ਹੋਣੀ ਚਾਹੀਦੀ ਆ, ਚਾਰ ਟੀਕੇ ਲੈ ਆਇਆ ਕਰੋ B5 ਦੇ, ਹਫ਼ਤੇ ਬਾਅਦ ਇੱਕ ਲਾਤਾ ਜਦੋਂ ਇੱਕ ਮਹੀਨਾ ਰਹਿ ਗਿਆ ਸੂਣ ਦਾ। ਠੀਕ ਆ ਜੀ। ਕਲੇਰ ਡੈਰੀ ਬਾਈ, ਮੇਰੀ ਕਾਓ ਨੂੰ 9 ਮਹੀਨੇ ਤੇ 14 ਦਿਨ ਹੋ ਗਏ ਪੂਰੇ, ਹਜੇ ਤੱਕ ਡਿਲੀਵਰੀ ਨਹੀਂ ਹੋਈ, ਦੁੱਧ ਵੀ ਲਾਹਿਆ ਹੋਇਆ, ਡਿਸਚਾਰਜ ਵੀ ਕਰਦੀ ਹੈ। ਬਾਈ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਆ। ਪਿਛਲੀ ਵਾਰੀ ਆਪਣੀ ਕਾਲੀ 16 ਦਿਨ ਉੱਤੇ ਲੈ ਕੇ ਸੂਈ ਸੀਗੀ ਤੇ ਐਤਕੀ ਜਿਹੜੇ ਹਿਸਾਬ ਨਾਲ ਇਹਦੀ ਸਪੀਡ ਆ ਦੁੱਧ ਲਾਹੁਣ ਦੀ, ਮੈਨੂੰ ਲੱਗਦਾ ਇਹਨੇ ਪੂਰੇ ਪੂਰੇ ਦਿਨਾਂ 'ਤੇ ਹੀ ਸੂ ਪੈਣਾ ਵਾ, ਵੀ ਇੱਕ ਦੋ ਦਿਨ ਹੀ ਉੱਤੇ ਲਊਗੀ। ਐਂ ਉੱਪਰ ਲੈਣ ਦਾ ਨਹੀਂ ਹੁੰਦਾ ਬਾਈ, ਸਿਆਲ ਆ ਤਾਂ ਠੰਡ ਦਾ ਮੌਸਮ ਆ ਨਾ, ਉਨਾ ਹੀ ਇਹਨਾਂ ਦੀ ਕਪੈਸਿਟੀ ਵੱਧਦੀ ਆ ਅੰਦਰ ਬੱਚਾ ਰੱਖਣ ਦੀ, ਤਾਂ ਕਰਕੇ ਆ। ਤੇ ਗੁਰਸੇਵਕ, ਤੇਰੀ ਕਾਲੀ ਕਾਓ ਬੱਚਾ ਦੇਊ ਬਾਈ 100%। ਤੇਰੀ ਕਾਲੀ ਕਾਓ ਬੱਚਾ ਦੇਊ ਬਾਈ 100%, ਗੁਰਸੇਵਕ ਬਾਈ ਕਹਿੰਦਾ। ਠੀਕ ਆ ਬਾਈ, ਬੱਚਾ ਆ ਜਾਵੇ, ਕੋਈ ਚੱਕਰ ਨਹੀਂ। ਆਪਣੇ ਹੁਣ ਤੱਕ ਦੋ ਹੀ ਬੱਚੇ ਆਏ ਨੇ ਜਦ ਦੀਆਂ ਆਪਾਂ ਗਾਈਆਂ ਰੱਖੀਆਂ ਨੇ। ਇੱਕ ਇਹਨੇ ਦਿੱਤਾ ਸੀਗਾ ਮਾਲਕੀ ਨੇ ਤੇ ਇੱਕ ਆਪਣੇ ਕੋਲੇ ਪਹਿਲਾਂ ਸੀਗੀ, ਉਹ ਮਰ ਗਈ ਸੀ ਜਿਹੜੀ ਜਰਸੀ, ਛੋਟੀ ਜਿਹੀ ਹੁੰਦੀ ਸੀ, ਉਹਨੇ ਬੱਚਾ ਦਿੱਤਾ ਸੀਗਾ। ਹੁਣ ਤੱਕ ਦੋ ਹੀ ਬੱਚੇ ਆਏ ਆ ਭਰਾ, ਕੋਈ ਨਾ ਬੱਚਾ ਆਜੂ, ਕੋਈ ਚੱਕਰ ਨਹੀਂ, ਦੁੱਧ ਆਉਣਾ ਚਾਹੀਦਾ ਘਰੇ ਭਰਾ। ਕਰਨ ਧਾਲੀਵਾਲ ਬ੍ਰੋ, ਥੰਬਨੇਲ ਕਿਹੜੀ ਐਪ 'ਚ ਐਡਿਟ ਕਰਦੇ ਹੋ? ਵੀਰੇ ਥੰਬਨੇਲ ਆਹ ਇਨਸ਼ਾਟ ਦੀ ਐਪ ਆ ਭਰਾ, ਉਹਦੇ 'ਚੋਂ ਹੀ ਬਸ ਆਪਾਂ ਐਡਿਟ ਕਰ ਲਈਦਾ। ਕੋਈ ਬਾਹਲਾ ਮੈਂ ਕਦੇ ਬਾਹਲਾ ਉਹ ਨਹੀਂ ਗਿਆ ਹੈਗਾ ਇਹਨਾਂ ਦੇ ਚੱਕਰਾਂ ਜਿਹਾਂ 'ਚ, ਬਾਹਲਾ ਨਹੀਂ ਪਿਆ ਹੈਗਾ ਵੀ ਇੱਕ ਪੇਡ ਪੂਡ ਐਪਾਂ ਆਉਂਦੀਆਂ ਨੇ ਜਾਂ ਇਹ, ਮੈਂ ਨਹੀਂ ਬਾਹਲਾ ਡੀਪਲੀ ਜੇ ਗਿਆ, ਉਹ ਇਨਸ਼ਾਟ 'ਚ ਹੀ ਕਰ ਲਈਦਾ ਜੀ। ਭੋਲਾ ਸ਼ਰਮਾ ਵੀਰ, ਸੀਮਨ ਖਾਨ ਡਾਕਟਰ ਲਗਾਉਂਦਾ? ਜਦੋਂ ਬਾਈ ਜਿਹੜਾ ਆ ਜੇ ਆਪਣਾ ਤਾਂ ਉਹੀ ਲਾ ਜਾਂਦਾ। ਹੁਣ ਆਪਣੇ ਪਿੰਡ ਦਾ ਮੁੰਡਾ ਜੱਗੂ ਸੋਹਣੇ ਸੀਮਨ ਰੱਖਦਾ ਵਾ, ਨਾਲੇ ਨੇੜੇ ਆ ਉਹ, ਉਹਦੇ ਤੋਂ ਵੀ ਭਰਾ ਲਈਦੇ ਆ ਬਾਈ। ਪ੍ਰਗਟ ਸਿੰਘ ਚਾਹਲ ਅੰਕਲ ਹੁਣੀ ਆਪਣੇ ਪਿੰਡ ਦੇ ਨਾਲ ਹੀ ਪਿੰਡ ਆ, ਰੈਗੂਲਰ ਵੀਡੀਓ ਪਾਇਆ ਕਰ। ਹਾਂਜੀ ਬਾਈ, ਰੈਗੂਲਰ ਹੀ ਪਾਉਂਦੇ ਆ ਜੀ, ਬਸ ਵਿੱਚ ਦੀ ਪੈ ਗਿਆ ਸੀ ਗੈਪ। ਗਗਨ ਬੁੱਟਰ, ਮੇਰੀ ਵੀ ਕਾਓ ਦੇ 8 ਦਿਨ ਰਹਿੰਦੇ ਆ ਬਾਈ ਕਹਿੰਦਾ ਸੂਣ ਦੇ। ਸੁਖਬੀਰ ਬਾਈ ਕਹਿੰਦਾ ਵੀਰ ਦਲੀਆ ਕਿੰਨੇ ਦਿਨਾਂ ਬਾਅਦ ਸਟਾਰਟ ਕਰਨਾ ਚਾਹੀਦਾ ਸੂਣ ਤੋਂ? ਪਤਾ ਨਹੀਂ ਸੂਣ ਤੋਂ ਹੀ ਲਿਖਿਆ ਹੋਣਾ ਬਾਈ ਨੇ ਸ਼ਾਇਦ। ਬਾਈ ਐਂ ਆ ਵੀ ਪਹਿਲਾਂ ਤਾਂ ਥੋੜ੍ਹੇ ਕੁ ਦਿਨ ਤਾਂ ਬਾਈ ਇਹਨਾਂ ਨੂੰ ਨੋਰਮਲ ਚੱਲਣ ਦਿਓ, ਕਿਉਂਕਿ ਡਿੱਕੀ ਲੱਗ ਜਾਂਦੀ ਆ ਪਸ਼ੂ ਦੇ ਅੰਦਰ, ਯਾਨੀ ਕਿ ਜ਼ੋਰ ਲੱਗਿਆ ਹੁੰਦਾ, ਇੰਨੀ ਛੇਤੀ ਬਾਹਲੀ ਖੁਰਾਕ ਨਹੀਂ ਪਾਉਣੀ ਚਾਹੀਦੀ। ਪਹਿਲੇ ਦਿਨਾਂ 'ਚ ਫੀਡ 'ਤੇ ਰੱਖੋ, ਉਦੋਂ ਬਾਅਦ ਜਦੋਂ 15 ਕੁ ਦਿਨ ਹੋ ਜਾਣ, ਮੈਲਾ ਮਾਰ ਲਵੇ ਪਸ਼ੂ, ਉਦੋਂ ਬਾਅਦ ਦਲੀਆ ਸਟਾਰਟ ਕਰਿਆ ਕਰੋ ਭਰਾ, ਥੋੜ੍ਹਾ ਥੋੜ੍ਹਾ ਕਰਕੇ। ਠੀਕ ਆ ਜੀ। ਬਾਈ ਮੇਰੀ ਫਸਟ ਲੈਕਟੇਸ਼ਨ ਗਾਂ 10 ਲੀਟਰ ਮਿਲਕ ਦੀ ਆ, ਸੈਕਿੰਡ ਲੈਕਟੇਸ਼ਨ ਮੈਂ ਕਿੰਨਾ ਦੇਗੀ? ਚੌਧਰੀ ਬਾਈ ਆ, ਸ਼ਿਵਨਾਸ਼ ਚੌਧਰੀ, ਪਤਾ ਨਹੀਂ ਵੀਰੇ ਦਾ ਨਾਮ ਆ। ਵੀਰੇ ਹੁਣ ਐਂ ਤਾਂ ਕੀ ਕਹਿ ਸਕਦੇ ਹਾਂ ਜੀ, ਬਾਕੀ ਗਾਂ ਦੀ ਨਸਲ 'ਤੇ ਡਿਪੈਂਡ ਆ, ਬਾਕੀ ਤੁਹਾਡੀ ਖੁਰਾਕ 'ਤੇ ਡਿਪੈਂਡ ਆ, ਕਿੰਨੀ ਕੁ ਸੰਭਾਈ ਕੀਤੀ ਆ ਹੁਣ ਵਾਲੇ ਸੂਏ 'ਚ, ਹੈ ਨਾ, ਡਰਾਈ ਨੂੰ ਕਿੰਨਾ ਕੁ ਸਾਂਭਿਆ, ਉਹ ਹਿਸਾਬ ਦਾ ਦੁੱਧ ਹੁੰਦਾ ਵੀਰੇ। ਐਂ ਨਹੀਂ ਆਪਾਂ ਕਹਿ ਸਕਦੇ ਵੀ ਉਹ ਕਿੰਨਾ ਦਊਗੀ।
ਬਾਈ ਜੀ, ਮੈਂ ਪਟਿਆਲੇ ਤੋਂ ਆ, ਤੁਹਾਡੀ ਵੀਡੀਓ ਦੇਖਦਾ ਜੀ, ਮੇਰੇ ਹੀ ਵੀਡੀਓ ਪਾਈ ਸੀ। ਅੱਛਾ, ਢੋਲ ਵਾਲੀ ਫਾਰਮਨ ਲੇਬਰ। ਹਾਂ, ਪਾਈ ਸੀ ਵੀਰੇ ਨੇ, ਇੱਕ ਢੋਲ ਵਾਲੀਆਂ ਖੁਰਲੀਆਂ ਬਣਾਈਆਂ ਨੇ ਬਾਈ ਨੇ ਆਪਣੇ ਨੂੰ ਦੇਖ ਕੇ, ਬਹੁਤ ਵਧੀਆ ਲੱਗੀਆਂ ਉਹ। ਹਰਸ਼ਪ੍ਰੀਤ ਸਿੰਘ ਵੀਰ, ਗਾਈਂ ਸੂਈ ਨੂੰ 2 ਦਿਨ, ਸੂਈ ਨੂੰ 2 ਦਿਨ ਰਹਿ ਗਏ, ਦੁੱਧ ਘੱਟ ਤਾਰਿਆ, ਫੀਡ ਵੀ ਪਾਈ ਆ। ਹਰਸ਼ਪ੍ਰੀਤ ਬਾਈ, ਐਂ ਨਹੀਂ ਹੁੰਦਾ ਹੈਗਾ, ਕਈ 72 ਘੰਟੇ ਪਹਿਲਾਂ ਬੌਹਲੀ ਬਣਨੀ ਆ। ਗਾਂ ਸੂਈ ਨੂੰ 2 ਦਿਨ ਰਹਿ ਗਏ, ਸੂਣ 'ਚ 2 ਦਿਨ ਰਹਿ ਗਏ, ਜੇ ਪਤਾ ਨਹੀਂ ਤੁਸੀਂ ਲਿਖਿਆ, 72 ਘੰਟੇ ਪਹਿਲਾਂ ਬੌਹਲੀ ਬਣਨੀ ਹੁੰਦੀ ਆ ਬਾਈ, ਐਂ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ। ਇਹ ਤਾਂ ਰਾਤੋਂ ਰਾਤ ਦੁੱਧ ਲਾਹ ਲੈਂਦੀਆਂ ਨੇ ਜਦੋਂ ਸੂਣ ਦੇ ਨੇੜੇ ਆ ਜਾਣ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਇਹ ਜੀ। ਠੀਕ ਆ ਜੀ, ਬਾਕੀ ਫਿਰ ਵੀਡੀਓ ਲੰਬੀ ਹੋ ਜਾਂਦੀ ਆ ਬਾਹਲੀ ਯਾਰ। ਆਹੀ ਕਮੈਂਟ ਸੀ, ਆਪਾਂ ਪੜ੍ਹਤੇ ਆ, ਜਿੰਨੇ ਜਿੰਨੇ ਕੁ ਆਪਾਂ ਨੂੰ ਨੌਲੇਜ ਆ ਭਰਾ, ਓਨਾ ਕੁ ਜਵਾਬ ਤੁਹਾਨੂੰ ਦੇਤਾ ਵਾ। ਬਾਕੀ ਹੁਣ ਇਹ ਬੈਠੀਆਂ ਨੇ, ਕਾਹਨੂੰ ਡਿਸਟਰਬ ਕਰਨਾ, ਉੱਠਣ ਨੂੰ ਤਿਆਰ ਬੈਠੀ ਆ ਹੁਣ, ਜਾਂਦੇ ਹੀ ਭਲੇ ਆ। ਚਲੋ ਠੀਕ ਆ ਭਰਾ, ਮਿਲਦੇ ਆ ਫਿਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।